हर खबर पर होगी आपकी नजर, देखते रहिए Punjab Sahara Samachar.
ਤੁਸੀਂ ਦੇਖ ਰਹੇ ਹੋ Punjab Sahara Samachar. ਅੱਜ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਵੱਲੋਂ ਉਹਨਾਂ ਦੇ ਇੱਕ ਡਾਕਟਰ ਹੋਮ ਦਾ ਉਦਘਾਟਨ ਕੀਤਾ ਗਿਆ, ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਜੀ ਸਾਹਿਬ ਦੇ ਭੋਗ ਪਾਏ ਗਏ। ਉਹਨਾਂ ਤੋਂ ਉਪਰੰਤ ਬੁਲਾਰਿਆਂ ਨੇ ਆਪਣੇ ਵੱਖ-ਵੱਖ ਵਿਚਾਰ ਪੇਸ਼ ਕੀਤੇ ਤੇ ਇਹਨਾਂ ਦੇ ਵਿੱਚ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਡਾਕਟਰ ਧੰਨਾ ਮੱਲ ਜੀ ਗੋਇਲ ਤੇ ਰਿਟੇਲ ਕੈਮਿਸਟ ਐਸੋਸੀਏਸ਼ਨ ਤੋਂ ਸ੍ਰੀ ਅਸ਼ੋਕ ਕੁਮਾਰ ਬਾਲਿਆਂ ਵਾਲੀ ਜੀ ਤੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੇ ਸਾਡੇ ਹਲਕੇ ਦੇ MLA Jagroop Singh ji gill ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਬਬਲੀ ਢਿੱਲੋਂ ਜੀ ਤੇ ਕਾਂਗਰਸ ਤੋਂ ਰਾਜਨ ਗਰਗ ਜੀ ਤੇ Aam Adami party ਦੇ ਕੁਛ ਹੋਰ ਵੀ ਡਾਕਟਰ ਬੂਟਾ ਸਿੰਘ ਜੀ, ਗੁਰਜੰਟ ਸਿੰਘ ਜੀ ਐਸਸੀ ਜੋ ਵਿੰਗ ਦੇ ਇੰਚਾਰਜ ਲਾਏ ਗਏ ਨੇ ਤੇ ਹੋਰ ਵੀ ਬਹੁਤ ਸਾਰੇ ਬੁਲਾਰੇ ਸਾਡੇ ਜਥੇਬੰਦੀ ਵੱਲੋਂ ਵੀ ਜੋ ਇੱਥੇ ਪਹੁੰਚੇ ਹੋਏ ਨੇ, ਕੁਝ ਸਾਡੇ ਪੱਤਰਕਾਰ ਭਾਈਚਾਰਾ, ਕਿਸਾਨ ਜਥੇਬੰਦੀਆਂ ਦੇ ਬੁਲਾਰੇ, ਸਾਰਿਆਂ ਨੇ ਆ ਕੇ ਡਾਕਟਰ ਹੋਮ ਦੇ ਉਦਘਾਟਨ ਦੇ ਵਿੱਚ ਬੋਲਦਿਆਂ ਹੋਇਆਂ ਸਭ ਨੂੰ ਨਿੱਘੀਆਂ ਵਧਾਈਆਂ ਦਿੱਤੀਆਂ।